Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਮਦੀਪ ਜੋਤ ਸਿੰਘ। ਤਾਂ ਡੋਨਲਡ ਟਰੰਪ ਦੇ ਵੱਲੋਂ ਕਈ ਵੱਡੇ ਫੈਸਲੇ ਲਏ ਗਏ ਹੈ। ਜੀ ਹਾਂ, ਦੱਸ ਦਈਏ ਕਿ ਟਰਾਂਸਜੈਂਡਰਜ਼ ਨੂੰ ਆਰਮੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਟਰੰਪ ਨੇ। ਜਿਸ ਹਿਸਾਬ ਦੇ ਨਾਲ ਲਗਾਤਾਰ ਕੰਪੇਨਿੰਗ ਦੌਰਾਨ ਡੋਨਲਡ ਟਰੰਪ ਇਹ ਗੱਲ ਕਹਿ ਰਹੇ ਸੀ ਕਿ ਟਰਾਂਸਜੈਂਡਰਜ਼ ਨੂੰ ਜਿਹੜਾ ਆਰਮੀ ਦੇ ਵਿੱਚ ਨਹੀਂ ਰੱਖਿਆ ਜਾਵੇਗਾ, ਤੁਹਾਨੂੰ ਦੱਸ ਦਈਏ ਕਿ 15,000 ਦੇ ਕਰੀਬ ਜਿਹੜਾ ਆਰਮੀ ਦੇ ਵਿੱਚ ਸੀ ਟਰਾਂਸਜੈਂਡਰਜ਼ ਤੇ ਉਸ ਨੂੰ ਹੁਣ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦੀ ਇਹ ਕੰਪੇਨਿੰਗ ਦਾ ਵੀ ਇੱਕ ਹਿੱਸਾ ਸੀ। ਜਦੋਂ ਡੋਨਲਡ ਟਰੰਪ ਦੀ ਪਹਿਲੀ ਟਰਮ ਸੀ, ਉਸ ਵੇਲੇ ਵੀ ਲਗਾਤਾਰ ਜਿਹੜਾ ਡੋਨਲਡ ਟਰੰਪ ਦੇ ਵੱਲੋਂ ਟਰਾਂਸਜੈਂਡਰਾਂ ਦੇ ਖਿਲਾਫ ਬੋਲਿਆ ਜਾਂਦਾ ਸੀ, ਖਿਲਾਫ ਫੈਸਲੇ ਲਏ ਜਾਂਦੇ ਸੀ, ਪਰ ਉਸ ਸਮੇਂ ਆਰਮੀ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਸੀ ਤੇ ਕੋਈ ਨਵੀਂ ਭਰਤੀ ਵੀ ਨਹੀਂ ਕੀਤੀ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੇ ਜਿਹੜੇ ਟਰਾਂਸਜੈਂਡਰਜ਼ ਹੁਣ ਆਰਮੀ ਦੇ ਵਿੱਚ ਹੈਗੇ ਯੂਐਸ ਦੀ, ਉਹਨਾਂ ਨੂੰ ਹੁਣ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਔਰ ਮੈਡੀਕਲ ਅਨਫਿਟ ਦਾ ਜਿਹੜਾ ਰੀਜ਼ਨ ਦਿੱਤਾ ਗਿਆ ਕਿ ਮੈਡੀਕਲ ਫਿਟ ਨਹੀਂ ਹੈ। ਜਿੱਥੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਤੀਜੇ ਜੈਂਡਰ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲਦੀਆਂ ਨੇ, ਸੜਕਾਂ ਦੇ ਉੱਪਰ ਪ੍ਰਦਰਸ਼ਨ ਕੀਤੇ ਜਾਂਦੇ ਆ, ਵੱਡੀਆਂ ਵੱਡੀਆਂ ਮੁਹਿੰਮਾਂ ਚੱਲਦੀਆਂ ਨੇ, ਵੱਡੀਆਂ ਵੱਡੀਆਂ ਜਿਹੜਾ ਨੌਕਰੀਆਂ ਮਿਲ ਰਹੀਆਂ ਨੇ। ਜੇ ਗੱਲ ਕਰੀਏ ਤਾਂ ਤੀਜੇ ਜੈਂਡਰ ਨੂੰ, ਹੁਣ ਉਹਨਾਂ ਦੇ ਉੱਪਰ ਹੀ ਦੇਖ ਸਕਦੇ ਹੋ ਸੀ ਅਮਰੀਕਾ ਦੀ ਧਰਤੀ ਦੇ ਉੱਪਰ ਟਰਾਂਸਜੈਂਡਰਜ਼ ਨੂੰ ਲੈ ਕੇ ਕਿਸ ਪ੍ਰਕਾਰ ਦਾ ਇਹ ਇੱਕ ਫੈਸਲਾ ਸੁਣਾਇਆ ਗਿਆ ਹੈਗਾ। ਦੇਖਣਾ ਹੋਊਗਾ ਕਿ ਇਸ ਤੋਂ ਬਾਅਦ ਕੀ ਟਰਾਂਸਜੈਂਡਰਜ਼ ਦੇ ਵੱਲੋਂ ਜਿਹੜਾ ਕੋਈ ਵਿਰੋਧ ਪ੍ਰਦਰਸ਼ਨ ਕੀਤਾ ਜਾਂਦਾ, ਵਿਰੋਧ ਪ੍ਰਦਰਸ਼ਨ ਦਾ ਕੀਤਾ ਜਾਏਗਾ ਤੇ ਕੀ ਉਹਨਾਂ ਦੇ ਵੱਲੋਂ ਕੋਰਟ ਦੇ ਵਿੱਚ ਵੀ ਜਾਇਆ ਜਾਂਦਾ ਇਸ ਫੈਸਲੇ ਦੇ ਖਿਲਾਫ, ਇਹ ਵੀ ਗੱਲ ਦੇਖਣ ਵਾਲੀ ਹੋਊਗੀ। ਤੇ ਦੂਜੇ ਪਾਸੇ ਇੱਕ ਹੋਰ ਵੱਡਾ ਫੈਸਲਾ Covid ਵੈਕਸੀਨ ਨੂੰ ਲੈ ਕੇ। ਜੀ ਹਾਂ, ਦੱਸ ਕਿ ਜਦੋਂ 2020 ਦੇ ਵਿੱਚ ਜਦੋਂ Covid ਆਇਆ ਤਾਂ ਉਸ ਸਮੇਂ ਜਿਹੜਾ ਹੈਗਾ ਲਗਾਤਾਰ ਲੋਕ ਵੈਕਸੀਨ ਨੂੰ ਲੈ ਕੇ ਚਰਚਾ ਕਰਦੇ ਸੀ ਤੇ ਜਦੋਂ ਵੈਕਸੀਨ ਆਈ ਤਾਂ ਫਿਰ ਧੜਾਧੜ ਪੂਰੀ ਦੁਨੀਆ ਨੇ ਉਹ ਵੈਕਸੀਨ ਲਗਵਾਈ, ਚਾਹੇ ਕੋਵੀਸ਼ੀਲਡ ਹੋਵੇ, ਚਾਹੇ ਸਪੂਤਨਿਕ ਹੋਵੇ ਜਾਂ ਫਿਰ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਵੈਕਸੀਨ ਆਈ ਸੀ। ਲਗਾਤਾਰ ਵੈਕਸੀਨਜ਼ ਨੂੰ ਲੋਕ ਲਵਾਉਂਦੇ ਰਹੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਅਪਡੇਟ ਹੈ, ਅਮਰੀਕਾ ਦੇ ਵਿੱਚ ਜਿਹੜਾ ਫੌਜੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਸੀ ਜਿਨ੍ਹਾਂ ਨੇ ਇਹ ਵੈਕਸੀਨ ਨਹੀਂ ਲਵਾਈ ਸੀ। ਜੀ ਹਾਂ, ਦੱਸ ਦਈਏ ਕਿ ਜਿਨ੍ਹਾਂ ਦੇ ਵੱਲੋਂ ਵੈਕਸੀਨ ਲਵਾਉਣ ਤੋਂ ਨਾ ਕਰਤੀ ਸੀ, ਉਹਨਾਂ ਨੂੰ ਫੌਜ ਚੋਂ ਕੱਢ ਦਿੱਤਾ ਗਿਆ ਸੀ ਬਾਹਰ, ਕਿਉਂਕਿ ਪੈਂਟਾਗਨ ਜੋ ਕਿ ਹੈੱਡਕੁਆਟਰ ਹੈ ਯੂਐਸ ਮਿਲਟਰੀ ਦਾ, ਜੀ ਹਾਂ, ਦੱਸ ਦਈਏ ਕਿ ਯੂਐਸ ਮਿਲਟਰੀ ਦਾ ਹੈੱਡਕੁਆਟਰ ਹੈ ਪੈਂਟਾਗਨ, ਪੈਂਟਾਗਨ ਦੇ ਵੱਲੋਂ ਇਹ ਮੈਂਡੇਟਰੀ ਕੀਤਾ ਗਿਆ ਸੀ ਕਿ ਭਾਈ ਜੋ ਜੋ ਵੈਕਸੀਨ ਲਵਾਏਗਾ ਉਹੀ ਆਰਮੀ 'ਚ ਰਹੇਗਾ, ਜਿਹਨੇ ਨਹੀਂ ਲਵਾਉਣੀ ਫਿਰ ਉਹ ਵੈਕਸੀਨ ਜੇ ਨਹੀਂ ਲਵਾਉਂਦਾ ਤਾਂ ਉਸ ਨੂੰ ਆਰਮੀ 'ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਏਗਾ। ਜੀ ਹਾਂ, ਦੱਸ ਦਈਏ ਕਿ ਹੁਣ ਵੀ ਇੱਕ ਵਾਰ ਫਿਰ ਤੋਂ ਉਹਨਾਂ ਦੀ ਭਰਤੀ ਦੁਬਾਰਾ ਸ਼ੁਰੂ ਕਰਤੀ ਹੈ। ਜਿਹੜੇ 9000 ਦੇ ਕਰੀਬ ਆਰਮੀ 'ਚੋਂ ਜਵਾਨ ਕੱਢੇ ਸੀ ਵੈਕਸੀਨ ਨਾ ਲਵਾਉਣ ਕਰਕੇ, ਉਹਨਾਂ ਨੂੰ ਵਾਪਸ ਭਰਤੀ ਕਰ ਲਿਆ ਗਿਆ। ਔਰ ਕਿਤੇ ਨਾ ਕਿਤੇ ਡੋਨਲਡ ਟਰੰਪ ਦੀ ਰਣਨੀਤੀ ਆਪਣੀ ਮਿਲਟਰੀ ਨੂੰ ਜਿਹੜਾ ਸਟਰੈਂਥਨ ਕਰਨ ਦੀ ਹੈ। ਜੀ ਹਾਂ, ਦੱਸ ਕਿ ਜਦੋਂ ਉਸ ਦਾ ਚਾਈਨਾ ਵਰਗੀ ਤਾਕਤ ਦੇ ਨਾਲ ਪੰਗਾ ਪਿਆ ਤੇ ਆਹਮੋ ਸਾਹਮਣੇ ਹੋਏ ਨੇ, ਤੇ ਉਸੇ ਦੇ ਵਿੱਚ ਜਿਹੜਾ ਹੁਣ ਡੋਨਲਡ ਟਰੰਪ ਇਹ ਚੀਜ਼ ਚਾਹੁੰਦੇ ਆ ਕਿ ਉਹਨਾਂ ਦੀ ਆਰਮੀ ਜਿਹੜੀ ਆ ਉਹ ਸਟਰੈਂਥਨ ਹੋਵੇ। ਤਾਂ ਦੱਸ ਦਈਏ ਕਿ ਉਹ 9000 ਦੇ ਕਰੀਬ ਜਿਹੜੇ ਜਵਾਨ ਉਸ ਵੇਲੇ ਜਿਨ੍ਹਾਂ ਨੂੰ ਬਾਹਰ ਦਾ ਰਸਤਾ ਦਿਖਾਤਾ ਸੀ ਫੌਜ ਤੋਂ, ਉਹਨਾਂ ਨੂੰ ਹੁਣ ਵਾਪਸ ਬੁਲਾ ਲਿਆ। ਪੈਂਟਾਗਨ ਨੇ ਮੈਂਡੇਟਰੀ ਕੀਤਾ ਸੀ ਕਿ ਜਿਹੜੀ ਵੈਕਸੀਨ ਆ ਉਹ ਲਗਵਾਈ ਜਾਵੇ। ਹਰੇਕ ਕੋਈ ਜਵਾਨ ਵੈਕਸੀਨ ਲਵਾ ਰਿਹਾ ਸੀ, ਪਰ ਕੁਝ ਕੁ ਜਵਾਨਾਂ ਨੇ ਇਸ ਵੈਕਸੀਨ ਨੂੰ ਲਵਾਉਣ ਤੋਂ ਨਾ ਕੀਤੀ, ਕਿਉਂਕਿ ਬੜੀਆਂ ਸਾਰੀਆਂ ਉਸ ਵੇਲੇ ਚਰਚਾਵਾਂ ਚੱਲਦੀਆਂ ਸੀ। ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਸੀ ਕਿ ਜਿਹੜੀ ਬਿਮਾਰੀ ਦਾ ਕੁਝ ਪਤਾ ਹੀ ਨਹੀਂ ਲੱਗਿਆ, ਉਸ ਬਿਮਾਰੀ ਦਾ ਇਲਾਜ ਇੰਨੀ ਛੇਤੀ ਕਿਵੇਂ ਆ ਸਕਦਾ ਹੈ? ਕਿਉਂਕਿ ਬਹੁਤ ਸਾਰੀਆਂ ਸੰਸਾਰ ਦੇ ਵਿੱਚ ਅਜਿਹੀਆਂ ਪੈਂਡਾਮਿਕ ਆਈਆਂ ਨੇ ਜਿਨ੍ਹਾਂ ਦੀ ਵੈਕਸੀਨ 10-10, 15-15, 20-20, 25-25 ਸਾਲ ਬਾਅਦ ਆਈਆਂ। ਖਾਸ ਤੌਰ ਤੇ ਪੋਲੀਓ ਦੀ ਗੱਲ ਕਰ ਲਓ ਸੀ, ਪੋਲੀਓ ਅੱਜ ਤੋਂ 20 ਸਾਲ ਪਹਿਲਾਂ ਬਹੁਤ ਜ਼ਿਆਦਾ, 20-25 ਸਾਲ ਪਹਿਲਾਂ ਬਹੁਤ ਜ਼ਿਆਦਾ ਫੈਲਿਆ ਹੋਇਆ ਸੀ ਤੇ ਹੁਣ ਤੁਸੀਂ ਦੇਖੋ ਕਿ ਪੋਲੀਓ ਦੇ ਟੀਕੇ ਲੱਗਣ ਲੱਗਿਆ, ਤਾਂ ਉਹ ਕਿਤੇ ਜਾ ਕੇ ਕਿੰਨੇ ਸਾਲਾਂ ਬਾਅਦ ਉਹ ਵੈਕਸੀਨ ਬਣੀ ਹੈ। ਤਾਂ ਇਸੇ ਗੱਲਾਂ ਨੂੰ ਆਧਾਰ ਬਣਾ ਕੇ ਕੁਝ ਫੌਜੀਆਂ ਨੇ ਨਾ ਕੀਤੀ ਸੀ ਕਿ ਅਸੀਂ ਵੈਕਸੀਨ ਨੂੰ ਨਹੀਂ ਲਵਾਉਣਾ, ਪਰ ਫਿਰ ਉਹਨਾਂ ਦੇ ਉੱਪਰ ਸ਼ਿਕੰਜਾ ਕੱਸਿਆ। ਉਸ ਵੇਲੇ ਅਮਰੀਕੀ ਰਾਸ਼ਟਰਪਤੀ ਸੀ ਜਿਹੜੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਫੌਜ ਦੇ ਵਿੱਚੋਂ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਫੌਜ ਦੇ ਵਿੱਚ ਦੁਬਾਰਾ ਉਹਨਾਂ ਦੀ ਬਹਾਲੀ ਕਰਤੀ, ਉਹਨਾਂ ਨੂੰ ਦੁਬਾਰਾ ਵਾਪਸ ਬੁਲਾ ਲਿਆ। 9000 ਦੇ ਕਰੀਬ ਜਿਹੜੇ ਬਾਹਰ ਗਏ ਸੀ, 3 ਮਿਲੀਅਨ ਦੇ ਕਰੀਬ ਆਰਮੀ ਹੈਗੀ ਜੇ ਗੱਲ ਕਰੀਏ ਤਾਂ ਅਮਰੀਕਾ ਦੇ ਕੋਲ। ਤਾਂ ਦੱਸ ਦਈਏ ਕਿ ਲਗਾਤਾਰ ਅਮਰੀਕਾ ਜਿਸ ਹਿਸਾਬ ਦੇ ਨਾਲ ਫੈਸਲੇ ਲੈ ਰਿਹਾ ਹੈਗਾ, WHO ਤੋਂ ਬਾਹਰ ਆਉਣ ਦੀਆਂ ਗੱਲਾਂ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਨਾਟੋ ਦੇ ਖਿਲਾਫ ਬੋਲਣਾ, ਤਾਂ ਦੱਸ ਦਈਏ ਕਿ ਅਜਿਹੀਆਂ ਗੱਲਾਂ ਦੇ ਵਿੱਚ ਡੋਨਲਡ ਟਰੰਪ ਨੂੰ ਆਪਣੀ ਜਿਹੜਾ ਆਰਮੀ ਨੂੰ ਲੈ ਕੇ ਕਾਫੀ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਕਿ ਚਿੰਤਾ ਪਈ ਹੈ, ਕਿਉਂਕਿ ਜੇ ਆਰਮੀ ਇੰਨਾ ਜ਼ਿਆਦਾ ਜੇ ਕਿਸੇ ਦੇਸ਼ਾਂ ਦੇ ਨਾਲ ਲੋਹਾ ਲੈਣਾ, ਇੰਨੇ ਦੇਸ਼ਾਂ ਨਾਲ ਜੇ ਵੈਰ ਪਾ ਲਿਆ, ਤਾਂ ਫਿਰ ਜਿਹੜਾ ਆਪਣੀ ਆਰਮੀ ਨੂੰ ਵੀ ਸਟਰੈਂਥਨ ਕਰਨਾ ਪਊਗਾ। ਉਸੇ ਹਿਸਾਬ ਦੇ ਉੱਪਰ, ਉਸੇ ਤਰਜ਼ ਦੇ ਉੱਪਰ ਟਰਾਂਸਜੈਂਡਰਾਂ ਨੂੰ ਮੈਡੀਕਲ ਅਨਫਿਟ ਕਹਿ ਕੇ ਬਾਹਰ ਕੱਢਿਆ। 15,000 ਦੇ ਕਰੀਬ ਉਹਨਾਂ ਦੀ ਗਿਣਤੀ ਸੀ ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ 9000 ਦੇ ਕਰੀਬ ਜਵਾਨਾਂ ਨੂੰ ਬਾਹਰ ਕੱਢਿਆ ਗਿਆ ਸੀ ਵੈਕਸੀਨ ਨਾ ਲਵਾਉਣ ਕਰਕੇ, ਉਹਨਾਂ ਦੀ ਮੁੜ ਭਰਤੀ ਕਰ ਲਈ ਆ, ਉਹਨਾਂ ਨੂੰ ਦੁਬਾਰੇ ਵਾਪਸ ਆਰਮੀ ਦੇ ਵਿੱਚ ਬੁਲਾ ਲਿਆ ਗਿਆ। ਡੋਨਲਡ ਟਰੰਪ ਦੇ ਵੱਲੋਂ ਵੱਡੇ ਫੈਸਲੇ ਜਿਹੜੇ ਆ ਉਹ ਲਏ ਗਏ ਆ।